ਦੇਖੋ, ਗੱਲ ਇਹ ਆ ਕਿ ਇੱਕ ਸਵਾਲ ਹੋਰ ਬਹੁਤ ਵੱਡਾ ਹੈ। ਇੱਕ ਹੁੰਦਾ ਹੈ ਕਿ ਤੁਹਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ। ਡਾਕਟਰ ਮਨਮੋਹਨ ਸਿੰਘ ਖੁਦ ਭੁਗਤ ਭੋਗੀ ਨੇ 1984 Genocide ਦੇ। ਉਹ ਕੀ ਹੈ ਕਿ ਜਦੋਂ ਇਹ ਘਟਨਾਕ੍ਰਮ ਵਾਪਰ ਰਿਹਾ ਸੀ ਤਾਂ ਉਹ ਆਪਣੀ ਧੀ ਦੇ ਘਰ ਸਨ। ਇਹਨਾਂ ਦੀ ਬੇਟੀ ਇੱਕ ਹਿੰਦੂ ਪਰਿਵਾਰ 'ਚ ਵਿਆਹੀ, ਡਾਕਟਰ ਮਨਮੋਹਨ ਸਿੰਘ ਦੀ ਸ਼ਾਇਦ ਜਿਹੜੀਆਂ ਦੋ ਤਿੰਨ ਬੇਟੀਆਂ ਨੇ, ਸ਼ਾਇਦ ਉਹਨਾਂ 'ਚੋਂ ਇੱਕ ਬੇਟੀ ਜਿਹੜੀ ਹੈ ਉਹ ਹਿੰਦੂ ਪਰਿਵਾਰ 'ਚ ਵਿਆਹੀ ਹੈ। ਜਿਹੜੇ ਇਹਨਾਂ ਦੇ ਦਮਾਦ ਨੇ ਉਹ ਆਰਮੀ ਦੇ ਇੱਕ ਅਫੀਸਰ ਸਨ, ਉਹਨਾਂ ਦੇ ਘਰ ਇਹ ਠਹਿਰੇ ਤੇ ਉਸ ਵੇਲੇ ਇਹਨਾਂ ਦੀ ਜਾਨ ਵੀ ਇਸ ਕਰਕੇ ਬਚੀ ਕਿ ਉਦੋਂ ਜਿਹੜਾ ਹਰ ਆਇਡੈਂਟੀਫਾਈ ਕੀਤਾ ਜਾ ਰਿਹਾ ਸੀ, ਇਹ ਸਿੱਖ ਦਾ ਘਰ ਹੈ, ਹਿੰਦੂ ਦਾ ਘਰ ਹੈ, ਇਹ ਮੁਸਲਮਾਨ ਦਾ ਘਰ ਹੈ।
ਦਿੱਲੀ 1984।
ਦਿੱਲੀ 1984। ਤਾਂ ਇਹਨਾਂ ਨੂੰ ਤਾਂ ਪਤਾ ਹੈ ਕਿ ਉਸ ਵੇਲੇ ਕੀ ਵਾਪਰਿਆ ਤੇ ਕਿਵੇਂ ਵਾਪਰਿਆ।